ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਕੈਬਨਿਟ ਮੰਤਰੀ harjot singh bains ਨੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੋਣ ਵਾਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮਾਂ ਦੇ ਵਿੱਚ ਸ਼ਾਮਲ ਹੋਣ ਲਈ ਆਉਣ ਵਾਲੀ ਸੰਗਤ ਦੀ ਸੁਵਿਧਾ ਲਈ ਪੰਜਾਬ ਸਰਕਾਰ ਵੱਲੋਂ ਚੁੱਕੇ ਜਾ ਰਹੇ ਕਦਮਾਂ ਦੀ ਜਾਣਕਾਰੀ ਸਾਂਝੀ ਕੀਤੀ ਹੈ। ਇੱਕ ਪ੍ਰੈਸ ਕਾਨਫਰੰਸ ਵਿੱਚ ਉਹਨਾਂ ਕਿਹਾ ਕਿ ਸੰਗਤ ਦੀ ਆਮਦ ਨੂੰ ਮੁੱਖ ਰੱਖਦਿਆਂ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਉਹਨਾਂ ਕਿਹਾ ਕਿ ਸੰਗਤ ਦੀ ਰਿਹਾਇਸ਼ ਲਈ 3 ਟੈਂਟ ਸਿਟੀ ਸਥਾਪਿਤ ਕੀਤੀਆਂ ਗਈਆਂ ਨੇ। ਉਹਨਾਂ ਕਿਹਾ ਕਿ ਟਰੈਕਟਰ ਟਰਾਲੀਆਂ ਲਈ 10 ਏਕੜ ਰਕਬੇ ਵਿੱਚ ਟਰੈਕਟਰ ਟਰਾਲੀ ਸਿਟੀ ਦਾ ਪ੍ਰਬੰਧ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਸੰਗਤ ਦੀ ਸਹੂਲਤ ਲਈ ਕੋਈ ਵੀ ਪਾਰਕਿੰਗ ਤਖਤ ਸਾਹਿਬ ਤੋਂ 3.5 ਕਿਲੋਮੀਟਰ ਤੋਂ ਵੱਧ ਦੀ ਦੂਰੀ ਤੇ ਨਹੀਂ ਹੈ। ਪਾਰਕਿੰਗ ਤੋਂ ਸੰਗਤ ਨੂੰ ਵੱਖ-ਵੱਖ ਜਗ੍ਹਾ ਤੇ ਲਿਜਾਣ ਲਈ 500 ਈ ਰਿਕਸ਼ਾ ਹੋਣਗੇ। ਇਸ ਤੋਂ ਇਲਾਵਾ ਬੱਸਾਂ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਸ਼੍ਰੀ ਅਨੰਦਪੁਰ ਸਾਹਿਬ ਨੂੰ ਵਾਈਟ ਸਿਟੀ ਬਣਾਇਆ ਜਾਵੇਗਾ। ਸ਼ਹਿਰ ਦੀਆਂ ਸਾਰੀਆਂ ਸੜਕਾਂ ਨੂੰ ਦੁਬਾਰਾ ਬਣਾਇਆ ਗਿਆ ਹੈ। ਉਹਨਾਂ ਕਿਹਾ ਕਿ 15 ਕਰੋੜ ਰੁਪਏ ਦੀ ਲਾਗਤ ਦੇ ਨਾਲ ਸ਼ਹਿਰ ਨੂੰ ਸਾਫ਼ ਸੁਥਰਾ ਬਣਾਇਆ ਗਿਆ। ਇਸ ਮੌਕੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵਰਜੀਤ ਵਾਲੀਆ ਵੀ ਮੌਜੂਦ ਰਹੇ।
ਜਿੱਥੇ ਅਸੀਂ 350 ਸਾਲਾ ਨੌਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਪੁਰਬ ਮਨਾ ਰਹੇ ਹਾਂ, ਉੱਥੇ ਨਾਲ ਹੀ ਦਸਮ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ 350 ਸਾਲਾ ਗੁਰਤਾ ਗੱਦੀ ਦਿਵਸ ਵੀ ਮਨਾ ਰਹੇ ਹਾਂ। ਇਸ ਮੌਕੇ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਹੈ, ਉਹ ਇੱਕ ਨਿਮਾਣਾ ਸੇਵਾਦਾਰ ਦੇ ਹੋਣ ਦੇ ਨਾਤੇ ਤੇ ਮੇਰੇ ਨਾਲ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵਰਜੀਤ ਵਾਲੀਆ ਜੀ, ਜੋ ਵੀ ਰੋਪੜ ਦੇ ਹੀ ਜੰਮਪਲ ਨੇ, ਤੇ ਸਾਡਾ ਸਾਰਾ ਜ਼ਿਲ੍ਹਾ ਪ੍ਰਸ਼ਾਸਨ, ਜੋ ਅਸੀਂ ਤਿਆਰੀਆਂ ਕੀਤੀਆਂ, ਅੱਜ ਆਪ ਸਭ ਨੂੰ ਅਸੀਂ ਉਹਦੇ ਤੇ ਚਾਨਣਾ ਪਾਵਾਂਗੇ। ਸਭ ਤੋਂ ਪਹਿਲਾਂ ਤਾਂ ਜਿਵੇਂ ਮੈਂ ਆਖਿਆ ਕਿ ਲਗਭਗ 1 ਕਰੋੜ ਸੰਗਤ ਆਊਗੀ, ਤਾਂ ਉਹਨਾਂ ਦੇ ਰਹਿਣ ਦੀ ਵਿਵਸਥਾ ਕਰਨ ਦੇ ਲਈ ਪਹਿਲੀ ਵਾਰੀ ਜਿਹੜੀ ਹੈ ਸ਼੍ਰੀ ਅਨੰਦਪੁਰ ਸਾਹਿਬ 3 ਟੈਂਟ ਸਿਟੀਜ਼ ਜਿਹੜੀਆਂ ਸਥਾਪਿਤ ਕੀਤੀਆਂ ਗਈਆਂ। ਇਹਨਾਂ 3 ਟੈਂਟ ਸਿਟੀਜ਼ ਦੇ ਵਿੱਚੋਂ ਜਿਹੜੀ ਸਭ ਤੋਂ ਵੱਡੀ ਟੈਂਟ ਸਿਟੀ ਹੈ, ਉਹ ਪਿੰਡ ਚੰਡੇਸਰ ਚ ਹੈ, ਇੱਥੋਂ 3 ਕਿਲੋਮੀਟਰ, ਜਿੱਥੇ ਆਪਾਂ ਬੈਠੇ ਹਾਂ ਇੱਥੋਂ ਲਗਭਗ 2.5 ਕਿਲੋਮੀਟਰ ਦੂਰ ਤੇ ਤਖਤ ਸਾਹਿਬ ਤੋਂ 3 ਕਿਲੋਮੀਟਰ ਦੂਰ 70 ਏਕੜਾਂ ਦੇ ਵਿੱਚ, 70 ਕਿੱਲਿਆਂ ਦੇ ਵਿੱਚ ਉਹ ਟੈਂਟ ਸਿਟੀ ਤਿਆਰ ਹੋਈ ਹੈ ਜੀ। ਐਦਾਂ ਹੀ ਜਦੋਂ ਆਪਾਂ, ਕਿਉਂਕਿ ਜ਼ਿਆਦਾ ਸੰਗਤ ਮਾਝੇ ਤੇ ਦੁਆਬੇ 'ਚ ਆਉਣੀ ਹੈ, ਇਸ ਕਰਕੇ ਵੱਡੀ ਟੈਂਟ ਸਿਟੀ ਹੈ। ਝਿੰਜੜੀ ਦੇ ਵਿੱਚ ਜਦੋਂ ਆਪਾਂ ਚੰਡੀਗੜ੍ਹ ਤੋਂ ਆਉਂਦੇ, ਆਪ ਜੀ ਨੇ ਦੇਖਿਆ ਹੋਣਾ, ਇੱਕ ਟੈਂਟ ਸਿਟੀ ਤਿਆਰ ਹੋਈ ਹੈ ਤੇ ਇੱਕ ਟੈਂਟ ਸਿਟੀ ਸਾਡੀ ਪੀਐਸਪੀਸੀਐਲ ਪਾਵਰ ਕਲੋਨੀ 'ਚ, ਤੋਂ 3 ਟੈਂਟ ਸਿਟੀਜ਼ ਤਿਆਰ ਕੀਤੀਆਂ ਗਈਆਂ। ਪੰਜਾਬ ਦਾ ਸੱਭਿਆਚਾਰ ਹੈ, ਅਸੀਂ ਸ਼ਹੀਦੀ ਜੋੜ ਮੇਲਿਆਂ ਤੇ ਦੇਖਿਆ, ਅਸੀਂ ਹੋਲੇ ਮਹੱਲੇ 'ਚ ਦੇਖਦੇ ਹਾਂ ਕਿ ਪੂਰੇ ਪੰਜਾਬ 'ਚੋਂ ਟਰੈਕਟਰ ਟਰਾਲੀਆਂ ਤੇ ਜਿਹੜੀ ਸੰਗਤ ਹੈ ਪੰਜਾਬ ਦੇ ਵੱਖ-ਵੱਖ ਪਿੰਡਾਂ ਤੋਂ ਉਹ ਆਉਂਦੀ ਹੈ। ਹਰ ਸਾਲ ਹੋਲੇ ਮਹੱਲੇ ਤੇ ਪੰਜਾਬ ਦੇ ਲਗਭਗ ਹਰ ਪਿੰਡ ਤੋਂ, ਚਾਹੇ ਮਾਲਵਾ ਹੋਵੇ, ਮਾਝਾ ਹੋਵੇ, ਦੁਆਬਾ ਹੋਵੇ, ਟਰਾਲੀਆਂ। ਤਾਂ ਇਸ ਵਾਰੀ ਅਸੀਂ ਇੱਕ ਨਵਾਂ ਐਕਸਪੈਰੀਮੈਂਟ ਕੀਤਾ ਹੈ। ਪਹਿਲੀ ਵਾਰੀ ਇੱਕ ਆਪਣੇ ਆਪ 'ਚ ਇੱਕ ਨਵਾਂ ਕਨਸੈਪਟ ਟਰੈਕਟਰ ਟਰਾਲੀ ਸਿਟੀ ਜਿਹੜੀ ਅਸੀਂ ਜਿਵੇਂ ਟੈਂਟ ਸਿਟੀ ਹੈ, ਐਦਾਂ ਹੀ 10 ਕਿੱਲਿਆਂ 'ਚ, ਤੇ ਹਮੇਸ਼ਾ ਕਿਉਂਕਿ ਉਹਦੇ 'ਚ ਬਜ਼ੁਰਗ ਵੀ ਹੁੰਦੇ ਆ, ਉਹਨਾਂ ਦੀ ਇੱਛਾ ਹੁੰਦੀ ਹੈ ਕਿ ਅਸੀਂ ਬਿਲਕੁਲ ਸ਼ਹਿਰ ਦੇ ਤਖਤ ਸਾਹਿਬ ਦੇ ਬਿਲਕੁਲ ਗੁਰੂ ਘਰ ਦੇ ਬਿਲਕੁਲ ਨੇੜੇ ਜਾਈਏ। ਤਾਂ ਤਖਤ ਸਾਹਿਬ ਤੋਂ ਲਗਭਗ 1 ਕਿਲੋਮੀਟਰ ਦੂਰ ਤੇ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਮਹਿਜ 700 ਮੀਟਰ ਦੂਰ 10 ਏਕੜਾਂ 'ਚ ਅਸੀਂ ਇੱਕ ਟਰੈਕਟਰ ਟਰਾਲੀ ਸਿਟੀ ਬਣਾਈ ਹੈ। ਉੱਥੇ ਇਸ਼ਨਾਨ ਦੀ ਵਿਵਸਥਾ, ਬਾਥਰੂਮਸ ਦੀ ਵਿਵਸਥਾ, CCTV ਕੈਮਰੇ, ਬਿਲਕੁਲ ਜਿੱਥੇ ਆਪਾਂ ਬੈਠੇ ਹਾਂ ਇੱਥੋਂ ਹਾਰਡਲੀ 200 ਮੀਟਰ ਪਾਰ ਜਦੋਂ ਇਹ ਟਰੈਕਟਰ ਟਰਾਲੀ ਸਿਟੀ ਹੈ। ਤੇ ਇਹ ਵੀ ਆਪਣੇ ਆਪ 'ਚ ਜਿਵੇਂ ਆਪਾਂ ਕਿਸਾਨ ਅੰਦੋਲਨ 'ਚ ਦੇਖਿਆ ਸੀ ਕਿ ਪੂਰੇ ਪੰਜਾਬ ਦੀ ਤਸਵੀਰ ਇਸ ਟਰੈਕਟਰ ਟਰਾਲੀ ਸਿਟੀ 'ਚ ਦੇਖਣ ਨੂੰ ਮਿਲੂਗੀ। ਵੱਖ-ਵੱਖ ਪਿੰਡਾਂ ਤੋਂ ਇੱਥੇ ਆ ਕੇ ਜਿਹੜੇ ਸੰਗਤ ਹੈ ਉਹ ਰੁਕ ਸਕਦੀ ਹੈ, CCTV cameras ਦੀ ਵਿਵਸਥਾ ਹੈ। ਐਦਾਂ ਹੀ ਸੰਗਤਾਂ ਨੂੰ ਇਹਦੇ ਲਈ ਅਨੰਦਪੁਰ ਸਾਹਿਬ ਦੇ ਚਾਰੋਂ ਦਿਸ਼ਾਵਾਂ 'ਚ 30 ਪਾਰਕਿੰਗਸ ਜਿਹੜੀਆਂ ਬਣਾਈਆਂ ਗਈਆਂ ਨੇ। 101 ਏਕੜ ਜਿਹੜਾ ਹੈ ਟੋਟਲ ਜਿਹੜੀ ਲੈਂਡ ਹੈ ਪਾਰਕਿੰਗਸ ਹੈ। ਤੇ ਇਹ ਸਿੰਪਲ ਇਹ ਨਹੀਂ ਕਿ ਸਿਰਫ ਜ਼ਮੀਨ ਖਾਲੀ ਕਰਾ ਕੇ, ਇੱਥੇ ਹਰ ਤਰ੍ਹਾਂ ਦਾ ਬੰਦੋਬਸਤ ਜਿਹੜਾ ਕੀਤਾ ਗਿਆ। ਹਰ ਤਰ੍ਹਾਂ ਦੇ ਬੰਦੋਬਸਤ ਤੋਂ ਭਾਵ ਕਿ ਇੱਥੇ ਸਟਾਫ ਹੋਊਗਾ ਜੋ ਆਪ ਜੀ ਨੂੰ ਪਰਚੀ ਦਊਗਾ, ਨਾਲ ਹੀ CCTV cameras ਹੈ, ਵਾਸ਼ਰੂਮਸ ਹੈ, ਇਸ਼ਨਾਨ ਘਰ ਵੀ ਹੈ, ਜਿਹੜੀਆਂ ਵੱਡੀ ਪਾਰਕਿੰਗਸ ਹੈ ਤੇ ਪਲੱਸ ਟਰਾਲੀ ਸਿਟੀ 'ਚ ਜਿਹੜੇ ਹੈ ਆਮ ਆਦਮੀ ਕਲੀਨਿਕਸ ਹੈ, ਹੈਲਪ ਡੈਸਕ ਹੈ, ਹਰ ਤਰ੍ਹਾਂ ਦੀ ਜਿਹੜੀ ਸਹੂਲਤ ਹੈ ਉਹ ਦਿੱਤੀ ਗਈ ਹੈ। ਹੁਣ ਜਿਹੜੀ ਸੰਗਤ ਆਊਗੀ ਉਸ ਨੂੰ ਜਦੋਂ ਤੇ ਕੋਈ ਵੀ ਪਾਰਕਿੰਗ ਸੰਗਤਾਂ ਦੀ ਸਹੂਲਤ ਦੇ ਲਈ ਖਾਸ ਧਿਆਨ ਰੱਖਿਆ ਗਿਆ, ਕੋਈ ਵੀ ਪਾਰਕਿੰਗ 3.5 ਕਿਲੋਮੀਟਰ ਤੋਂ ਦੂਰ ਨਹੀਂ ਹੈ। ਤਖਤ ਸਾਹਿਬ ਤੋਂ ਸਾਰੀ ਪਾਰਕਿੰਗਾਂ ਦਾ ਡਿਸਟੈਂਸ ਜਿਹੜਾ ਮੈਕਸਿਮਮ ਡਿਸਟੈਂਸ ਹੈ ਉਹ 3.5 ਕਿਲੋਮੀਟਰਸ ਹੈ। ਤੇ ਇਹਨਾਂ ਪਾਰਕਿੰਗਾਂ ਤੋਂ ਬਾਅਦ ਸੰਗਤ ਨੂੰ ਅੱਗੇ ਲੈ ਕੇ ਜਾਣ ਦੇ ਲਈ ਸ਼ਟਲ ਸਰਵਿਸਿਜ਼, ਜਿਹਦੇ ਵਿੱਚ 500 ਈ ਰਿਕਸ਼ਾਸ ਤੇ ਉਹ ਈ ਰਿਕਸ਼ਾ ਸੰਗਤ ਦੇ ਲਈ 24 ਘੰਟੇ ਅਵੇਲੇਬਲ ਹੋਣਗੇ।
ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਬਣੇ ਰਹੋ Chardikla Time TV ਦੇ ਨਾਲ। ਧੰਨਵਾਦ।